ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਇੱਕ ਮੀਡੀਆ ਦੇ ਵਿੱਚ ਸੰਦੇਸ਼ ਦਿੱਤਾ ਹੈ ਕਿ ਜਿਹੜਾ ਰਾਈਕੇ ਕਲਾਂ ਦੇ ਵਿੱਚ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋਇਆ, ਉਹ ਗਲਤ ਹੋਇਆ ਤੇ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਜਿਹੜੇ ਹੁਣ ਤੱਕ ਸਾਡੇ ਜਿਹੜੇ ਟੋਲ ਪਲਾਜ਼ਿਆਂ ਦੇ ਉੱਤੇ ਧਰਨੇ ਸੀ, ਅਸੀਂ ਉਹਨਾਂ ਨੂੰ ਚੱਕ ਰਹੇ ਹਾਂ ਤੇ ਕੱਲ੍ਹ ਤੋਂ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਦੀ ਜਿੱਥੇ ਜਿੱਥੇ ਵੀ ਝੋਨੇ ਦੀ ਫਸਲ ਨਹੀਂ ਵਿਕ ਰਹੀ ਜਾਂ ਕਿਤੇ ਵੀ ਧੱਕਾ ਹੋ ਰਿਹਾ, ਅਸੀਂ ਉੱਥੇ ਉਹਨਾਂ ਦੇ ਨਾਲ ਡਟ ਕੇ ਖੜਾਂਗੇ ਅਤੇ ਜੇ ਕੋਈ ਸਰਕਾਰੀ ਮੁਲਾਜ਼ਮ ਜਾਂ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਜਿਹੜਾ ਸ਼ੈਲਰ ਮਾਲਕ ਹੈ ਜਾਂ ਆੜ੍ਹਤੀਆ ਕਿਸਾਨਾਂ ਨਾਲ ਕੱਟ ਲਗਾਵੇਗਾ, ਕਿਸਾਨਾਂ ਦੀ ਫਸਲ ਨੂੰ ਜੇਕਰ ਕੱਟ ਲਗਾਵੇਗਾ ਤਾਂ ਅਸੀਂ ਉਸ ਦਾ ਪੁਰਜ਼ੋਰ ਜਿਹੜਾ ਵਿਰੋਧ ਕਰਾਂਗੇ ਤੇ ਬਣਦੀ ਕਾਰਵਾਈ ਕਰਾਵਾਂਗੇ। ਕੀ ਕਹਿ ਰਹੇ ਨੇ ਜੋਗਿੰਦਰ ਉਗਰਾਹਾਂ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਅਸੀਂ ਲਗਾਤਾਰ 17 ਅਕਤੂਬਰ ਤੋਂ ਮੋਰਚਾ 'ਚ ਸਾਡੀ ਜਥੇਬੰਦੀ ਝੋਨੇ ਦੀ ਵਿਕਰੀ ਨੂੰ ਲੈ ਕੇ ਤੇ ਡੀਏਪੀ ਦੀ ਸ਼ਾਰਟ ਨੂੰ ਲੈ ਕੇ, ਪਰਾਲੀ ਤੇ ਜੋ ਪਾਏ ਜਾ ਰਹੇ ਪਰਚੇ, ਉਹਨਾਂ ਤਿੰਨ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਫੀਲਡ 'ਚ ਹਾਂ। ਅਸੀਂ ਚੱਲਦੀ ਮੰਡੀ ਦੇ ਵਿੱਚ ਚੱਲਦੇ ਇਸ ਸੰਘਰਸ਼ ਦੌਰਾਨ ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਆਪਣੇ ਧਰਨੇ ਟੋਲਾਂ ਤੇ ਚੱਲ ਰਹੇ ਆ, ਉਹ 13 ਤਰੀਕ ਨੂੰ ਸ਼ਾਮ ਨੂੰ ਖਤਮ ਕਰ ਦੇਣੇ ਚਾਹੀਦੇ ਆ ਆਪਾਂ ਨੂੰ, ਕਿਉਂਕਿ ਆਪਾਂ 14 ਤਰੀਕ ਨੂੰ ਪੂਰੇ ਪੰਜਾਬ ਦੇ, ਮਤਲਬ ਪੂਰੇ ਜੋ ਦੋ ਹਲਕਿਆਂ 'ਚ, ਇੱਕ ਬਰਨਾਲਾ ਤੇ ਇੱਕ ਗਿੱਦੜਬਾਹਾ ਹਲਕਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਸਾਰੀ ਆਪਣੀ ਨੀਤੀ, ਸਰਕਾਰ ਕਿਹੜੀ ਨੀਤੀ ਤੇ ਆਈ ਹੋਈ ਹੈ, ਗੱਲ ਲੈ ਕੇ ਜਾਵਾਂਗੇ। ਤੇ ਜਿੰਨੀਆਂ ਪੰਜਾਬ 'ਚ ਸਾਡੀਆਂ ਮੰਡੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਸਾਰੇ ਉੱਥੇ ਜਾ ਕੇ ਆਪਣੇ ਝੋਨੇ ਦੀ ਵਿਕਰੀ ਕਰਾਉਣ ਦੀ ਖਾਤਰ ਜਿਹੜੀ ਚੀਜ਼ ਦੀ ਵੀ ਲੋੜ ਪਈ ਉਹ ਕਰਾਂਗੇ ਤੇ ਅਧਿਕਾਰੀਆਂ ਨਾਲ ਗੱਲ ਵੀ ਕਰਾਂਗੇ ਤੇ ਵੱਡੀ ਗਿਣਤੀ 'ਚ ਮੰਡੀਆਂ 'ਚ ਹਾਜ਼ਰੀ ਭਰਾਂਗੇ। ਤੇ ਪਿਛਲੇ ਦਿਨੀ ਸਰਕਾਰ ਨੇ ਝੋਨੇ ਦੀ ਜਿਹੜੀ ਲੁੱਟ ਹੈ ਬਹੁਤ ਤੇਜ਼ ਕੀਤੀ ਹੋਈ ਹੈ। ਖਰੀਦ ਦੇ ਵਿੱਚ ਬਹੁਤ ਜਿਹੜੀ ਉਹਨਾਂ ਦੀ ਖਰੀਦ ਮਾਤਰਾ ਬਹੁਤ ਘੱਟ ਹੈ ਤੇ ਉਹਦੇ ਖਰੀਦ ਕਰਕੇ ਜਿਹੜੀ ਕਸ਼ਮਕਸ਼ ਹੋ ਰਹੀ ਹੈ, ਉਹਦੇ ਚੋਂ ਲਾਠੀ ਚਾਰਜ ਕੀਤਾ ਕਿਸਾਨਾਂ ਤੇ, ਸੰਘਰਸ਼ ਕਰਦੇ ਕਿਸਾਨਾਂ ਤੇ ਰਾਏਕੇ ਕਲਾਂ ਦੇ ਵਿੱਚ, ਉਹਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਆ। ਇਸ ਕਰਕੇ ਅਸੀਂ ਇੱਧਰ ਹੋਰ ਦਾ ਵਧਾਉਣ ਦੀ ਖਾਤਰ, ਝੋਨੇ ਦੀ ਖਰੀਦ ਨੂੰ ਤੇਜ਼ੀ ਕਰ ਲਿਆਉਣ ਖਾਤਰ ਅਸੀਂ ਇਹ ਟੋਲ ਪਲਾਜ਼ਾ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ 13 ਤਰੀਕ ਤੋਂ ਵਾਪਸ ਲੈ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਟੋਲ ਪਲਾਜ਼ਾ ਵਾਲਾ ਪ੍ਰੋਗਰਾਮ 13 ਤਰੀਕ ਦੀ ਸ਼ਾਮ ਨੂੰ, ਯਾਨੀ ਕੱਲ੍ਹ ਸ਼ਾਮ ਨੂੰ ਸਮਾਪਤ ਕਰ ਦੇਣਾ ਚਾਹੀਦਾ ਹੈ ਤੇ ਫੀਲਡ ਦੇ ਵਿੱਚ, ਮੰਡੀਆਂ ਦੇ ਵਿੱਚ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਦਾਬ ਵਧਾਉਣ ਦੀ ਖਾਤਰ ਵੱਧ ਤੋਂ ਵੱਧ ਇਕੱਠ ਕਰਨੇ ਚਾਹੀਦੇ। ਅੱਜ ਅਸੀਂ ਲਗਾਤਾਰ 17 ਅਕਤੂਬਰ ਤੋਂ ਮੋਰਚਾ 'ਚ ਸਾਡੀ ਜਥੇਬੰਦੀ ਝੋਨੇ ਦੀ ਵਿਕਰੀ ਨੂੰ ਲੈ ਕੇ ਤੇ ਡੀਏਪੀ ਦੀ ਸ਼ਾਰਟ ਨੂੰ ਲੈ ਕੇ, ਪਰਾਲੀ ਤੇ ਜੋ ਪਾਏ ਜਾ ਰਹੇ ਪਰਚੇ, ਉਹਨਾਂ ਤਿੰਨ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਫੀਲਡ 'ਚ ਹਾਂ। ਅਸੀਂ ਚੱਲਦੀ ਮੰਡੀ ਦੇ ਵਿੱਚ ਚੱਲਦੇ ਇਸ ਸੰਘਰਸ਼ ਦੌਰਾਨ ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਆਪਣੇ ਧਰਨੇ ਟੋਲਾਂ ਤੇ ਚੱਲ ਰਹੇ ਆ, ਉਹ 13 ਤਰੀਕ ਨੂੰ ਸ਼ਾਮ ਨੂੰ ਖਤਮ ਕਰ ਦੇਣੇ ਚਾਹੀਦੇ ਆ ਆਪਾਂ ਨੂੰ, ਕਿਉਂਕਿ ਆਪਾਂ 14 ਤਰੀਕ ਨੂੰ ਪੂਰੇ ਪੰਜਾਬ ਦੇ ਮਤਲਬ ਪੂਰੇ ਜੋ ਦੋ ਹਲਕਿਆਂ 'ਚ, ਇੱਕ ਬਰਨਾਲਾ ਤੇ ਇੱਕ ਗਿੱਦੜਬਾਹਾ ਹਲਕਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਸਾਰੀ ਆਪਣੀ ਨੀਤੀ, ਸਰਕਾਰ ਕਿਹੜੀ ਨੀਤੀ ਤੇ ਆਈ ਹੋਈ ਹੈ, ਗੱਲ ਲੈ ਕੇ ਜਾਵਾਂਗੇ। ਤੇ ਜਿੰਨੀਆਂ ਪੰਜਾਬ 'ਚ ਸਾਡੀਆਂ ਮੰਡੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਸਾਰੇ ਉੱਥੇ ਜਾ ਕੇ ਆਪਣੇ ਝੋਨੇ ਦੀ ਵਿਕਰੀ ਕਰਾਉਣ ਦੀ ਖਾਤਰ ਜਿਹੜੀ ਚੀਜ਼ ਦੀ ਵੀ ਲੋੜ ਪਈ ਉਹ ਕਰਾਂਗੇ ਤੇ ਅਧਿਕਾਰੀਆਂ ਨਾਲ ਗੱਲ ਵੀ ਕਰਾਂਗੇ ਤੇ ਵੱਡੀ ਗਿਣਤੀ 'ਚ ਮੰਡੀਆਂ 'ਚ ਹਾਜ਼ਰੀ ਭਰਾਂਗੇ। ਤੇ ਪਿਛਲੇ ਦਿਨੀ ਸਰਕਾਰ ਨੇ ਝੋਨੇ ਦੀ ਜਿਹੜੀ ਲੁੱਟ ਹੈ ਬਹੁਤ ਤੇਜ਼ ਕੀਤੀ ਹੋਈ ਹੈ। ਖਰੀਦ ਦੇ ਵਿੱਚ ਬਹੁਤ ਜਿਹੜੀ ਉਹਨਾਂ ਦੀ ਖਰੀਦ ਮਾਤਰਾ ਬਹੁਤ ਘੱਟ ਹੈ ਤੇ ਉਹਦੇ ਖਰੀਦ ਕਰਕੇ ਜਿਹੜੀ ਕਸ਼ਮਕਸ਼ ਹੋ ਰਹੀ ਹੈ, ਉਹਦੇ ਚੋਂ ਲਾਠੀ ਚਾਰਜ ਕੀਤਾ ਕਿਸਾਨਾਂ ਤੇ, ਸੰਘਰਸ਼ ਕਰਦੇ ਕਿਸਾਨਾਂ ਤੇ ਰਾਏਕੇ ਕਲਾਂ ਦੇ ਵਿੱਚ, ਉਹਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਆ। ਇਸ ਕਰਕੇ ਅਸੀਂ ਇੱਧਰ ਹੋਰ ਦਾ ਵਧਾਉਣ ਦੀ ਖਾਤਰ, ਝੋਨੇ ਦੀ ਖਰੀਦ ਨੂੰ ਤੇਜ਼ੀ ਕਰ ਲਿਆਉਣ ਖਾਤਰ ਅਸੀਂ ਇਹ ਟੋਲ ਪਲਾਜ਼ਾ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ 13 ਤਰੀਕ ਤੋਂ ਵਾਪਸ ਲੈ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਟੋਲ ਪਲਾਜ਼ਾ ਵਾਲਾ ਪ੍ਰੋਗਰਾਮ 13 ਤਰੀਕ ਦੀ ਸ਼ਾਮ ਨੂੰ, ਯਾਨੀ ਕੱਲ ਸ਼ਾਮ ਨੂੰ ਸਮਾਪਤ ਕਰ ਦੇਣਾ ਚਾਹੀਦਾ ਹੈ ਤੇ ਫੀਲਡ ਦੇ ਵਿੱਚ, ਮੰਡੀਆਂ ਦੇ ਵਿੱਚ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਦਾ ਵਧਾਉਣ ਦੀ ਖਾਤਰ ਵੱਧ ਤੋਂ ਵੱਧ ਇਕੱਠ ਕਰਨੇ ਚਾਹੀਦੇ।